Preview.
Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਅੱਜ ਪਿੰਡ ਸਾਪੁਰ ਜਾਜਨ ਬਟਾਲਾ ਵਿਖੇ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਐਮਐਮਐਮਪੀ ਨੇ ਇੱਕ ਰੋਸ ਮੁਜ਼ਾਹਰਾ ਪ੍ਰਧਾਨ ਜੋਤੀ ਸੰਨੀ ਪੱਟੀ ਲਵ ਜਸਬੀਰ ਕੌਰ ਸਰੂਪ ਸਿੰਘ ਚਾਹਲ ਕਲਾਂ ਦੀ ਅਗਵਾਈ ਹੇਠ ਕੀਤਾ ਗਿਆ, ਜਿਸ ਵਿੱਚ ਜਥੇਬੰਦੀ ਦੇ ਸੂਬਾ ਆਗੂ ਅਤੇ ਮਾਝਾ ਜ਼ੋਨ ਦੇ ਇੰਚਾਰਜ ਕਾਮਰੇਡ ਮਨਜੀਤ ਰਾਜ ਬਟਾਲਾ ਨੇ ਸੰਬੋਧਨ ਕਰਦਿਆਂ ਉਹਨਾਂ ਕੀ ਕਿਹਾ, ਤੁਸੀਂ ਆਪ ਹੀ ਸੁਣੋ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਜੈ ਭੀਮ, ਜੈ ਭਾਰਤ। ਮੈਂ ਕਾਮਰੇਡ ਮਨਜੀਤ ਰਾਜ ਬਟਾਲਾ। ਅੱਜ ਪਿੰਡ ਸ਼ਾਹਪੁਰ ਜਾਜਨ ਵਿਖੇ ਸਾਡੀ ਬਠਿੰਡਾ ਵਿਖੇ ਹੋ ਰਹੀ ਉਨੱਤੀ ਫਰਵਰੀ ਨੂੰ ਮਹਾ ਸਭਾ ਰੈਲੀ, ਜਿਸ ਵਿੱਚ ਵੱਡੀ ਗਿਣਤੀ ਵਿੱਚ ਇਕੱਠ ਹੋ ਰਿਹਾ, ਉਸ ਸੰਬੰਧ ਵਿੱਚ ਤਿਆਰੀਆਂ ਦੇ ਜਾਇਜ਼ੇ ਲਈ ਸ਼ਾਹਪੁਰ ਜਾਜਨ ਦੇ ਵਿੱਚ ਮੀਟਿੰਗ ਹੋਈ, ਜਿੱਥੇ ਗਰੀਬਾਂ ਦੀ ਹਾਲਾਤ ਦੇਖੀ ਗਈ। ਗਰੀਬਾਂ ਸਿਰ ਮਾਈਕਰੋ ਫਾਈਨੈਂਸ ਕੰਪਨੀਆਂ ਦਾ ਚੜ੍ਹਿਆ ਕਰਜ਼ਾ, ਕੱਚੇ ਕੋਠੇ ਡਿੱਗੇ, ਮਨਰੇਗਾ ਨਾ ਮਿਲਣਾ, ਨੌਜਵਾਨ ਵੱਡੀ ਗਿਣਤੀ ਦੇ ਦਲਦਲ 'ਤੇ ਨਸ਼ੇ ਦੀ ਦਲਦਲ 'ਚ ਫਸੇ ਹੋਏ, ਪੁਲਿਸ ਦਾ ਪ੍ਰਸ਼ਾਸਨ ਦਾ ਕੋਈ ਸਹਿਯੋਗ ਨਹੀਂ। ਉੱਥੋਂ ਦਾ ਆਮ ਪਾਰਟੀ ਦਾ ਸੀਨੀਅਰ ਆਗੂ ਜਿਹੜਾ ਪਿੰਡ ਦੇ ਲੋਕਾਂ ਦੀ ਕੋਈ ਸੁਣਵਾਈ ਨਹੀਂ ਕਰਦਾ। ਪਿੰਡ ਦੇ ਲੋਕਾਂ ਦਾ ਬਹੁਤ ਮਾੜਾ ਹਾਲ ਆ। ਇਸ ਕਰਕੇ ਪਿੰਡ ਵਾਸੀਆਂ ਨੇ ਮੰਗ ਕੀਤੀ ਕਿ ਸਾਨੂੰ ਕੱਚੇ ਕੋਠਿਆਂ ਦੀ ਗ੍ਰਾਂਟਾਂ ਦਵਾਈਆਂ ਜਾਣ, ਸਾਡੇ ਕਰਜ਼ੇ ਮਾਫ ਕਰਾਏ ਜਾਣ, ਸਾਡੇ ਮੁੰਡਿਆਂ ਨੂੰ ਨੌਕਰੀਆਂ ਦਵਾਈਆਂ ਦਵਾਈਆਂ ਜਾਣ। ਜਿਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਉਹਨਾਂ ਨੂੰ ਪੱਚੀ ਸੌ ਰੁਪਇਆ ਭੱਤਾ ਦਵਾਇਆ ਜਾਏ। ਤੇ ਉਹਨਾਂ ਸਾਰੇ ਪਿੰਡ ਨੇ ਵਿਸ਼ਵਾਸ ਦਵਾਇਆ ਕਿ ਉਨੱਤੀ ਫਰਵਰੀ ਨੂੰ ਅਸੀਂ ਬਠਿੰਡਾ ਰੈਲੀ ਵਿੱਚ ਵੱਧ ਚੜ੍ਹ ਕੇ ਪਹੁੰਚਾਂਗੇ। ਜੈ ਭੀਮ, ਜੈ ਭਾਰਤ, ਜਿੱਤ ਲੜਦੇ ਲੋਕਾਂ ਦੀ। ਧੰਨਵਾਦ।